ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 2-3 ਸਾਲ ਦੀ ਗੱਲ ਹੈ, ਅੰਮ੍ਰਿਤਸਰ ਦੇ ਕੋਈ 5-6 ਸਰੀਰ ਹੇਮਕੁੰਟ ਸਾਹਿਬ ਦੇ ਦਰਸ਼ਨਾਂ ਲਈ ਗਏ। ਉੱਥੋਂ ਚੱਲੀਏ ਤਾਂ ਪਹਿਲਾਂ ਰਿਸ਼ੀਕੇਸ਼ ਥੋੜ੍ਹਾ ਜਿਹਾ ਠਹਿਰਾਓ ਹੈ, ਪਰ ਜਦੋਂ ਅਜੇ ਰਿਸ਼ੀਕੇਸ਼ ਹੀ ਪਹੁੰਚੇ ਸਨ ਕਿ ਉਹਨਾਂ ਵਿੱਚੋਂ ਇੱਕ ਨੂੰ ਪੱਥਰੀ ਦਾ ਦਰਦ ਸ਼ੁਰੂ ਹੋ ਗਿਆ। ਪੱਥਰੀ ਦਾ ਦਰਦ ਇੱਕਦਮ ਹੀ ਛਿੜਦਾ ਹੈ, ਪਤਾ ਨਹੀਂ ਹੁੰਦਾ ਕਿਹੜੇ ਵੇਲੇ ਛਿੜ ਪਵੇ। ਉਹਨਾਂ ਦਵਾਈ ਦਿੱਤੀ, ਟੀਕਾ ਲਗਾਇਆ, ਥੋੜ੍ਹੀ ਦੇਰ ਆਰਾਮ ਕਰਕੇ ਅਗਾਂਹ ਤੁਰ ਪਏ, ਪਰ ਉਹ ਸਾਰਾ ਰਸਤਾ ਉਲਟੀਆਂ ਕਰਦਾ ਰਿਹਾ। ਜਿਵੇਂ ਕਿਵੇਂ ਗੋਬਿੰਦ ਘਾਟ ਪਹੁੰਚੇ, ਉੱਥੇ ਫਿਰ ਦਵਾਈਆਂ ਦਿੱਤੀਆਂ, ਪਰ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਦਾ ਰਸਤਾ ਉਸਦੀ ਬਹੁਤ ਹੀ ਤਬੀਅਤ ਖਰਾਬ, ਦਰਦ ਨਾਲ ਬੁਰਾ ਹਾਲ, ਉਲਟੀਆਂ ਵੀ, ਬਾਕੀ ਸਾਥੀ ਵੀ ਉਸਦੇ ਕਾਰਨ ਪਰੇਸ਼ਾਨ ਹੋ ਰਹੇ ਸਨ। ਸਰੀਰ ਦੇ ਢਿੱਲੇ ਹੋਣ ਕਾਰਨ ਸਾਰਿਆਂ ਦੀ ਯਾਤਰਾ ਆਨੰਦ ਵਿੱਚ ਖਲਲ ਪੈ ਰਿਹਾ ਸੀ। ਜਦੋਂ ਗੋਬਿੰਦ ਧਾਮ ਪਹੁੰਚੇ, ਅਚਾਨਕ ਇੱਕ ਸਰੀਰ ਦੇ ਦਿਮਾਗ ਵਿੱਚ ਆਇਆ ਕਿ ਸੁਣਦੇ ਹਾਂ ਸੁਖਮਨੀ ਸਾਹਿਬ ਦੀ ਬਾਣੀ ਦੁੱਖਾਂ ਦਾ ਨਾਸ਼ ਕਰਦੀ ਹੈ। ਸੁਖਮਨੀ ਸਾਹਿਬ ਦੀ ਬਾਣੀ ਨਾਲ ਤਨ ਦੇ ਤੇ ਦੁੱਖ ਵੀ ਦੂਰ ਹੁੰਦੇ ਹਨ। ਅੱਜ ਕਿਉਂ ਨਾ ਸੁਖਮਨੀ ਸਾਹਿਬ ਦਾ ਸਹਾਰਾ ਲਈਏ, ਸਫ਼ਰ ਵਿੱਚ ਵੀ ਹਾਂ, ਹੋਰ ਕੋਈ ਚਾਰਾ ਵੀ ਨਹੀਂ। ਇੰਨੀ ਦੂਰ ਪਹੁੰਚ ਕੇ ਬੈਰਾਗ ਦਰਸ਼ਨ ਕੀਤੇ ਵਾਪਸ ਜਾਣ ਲਈ ਮਨ ਨਹੀਂ ਕਰਦਾ। ਉਸਨੇ ਜਿਸ ਦੇ ਦਿਮਾਗ ਵਿੱਚ ਇਹ ਵਿਚਾਰ ਆਈ ਸੀ, ਜਦੋਂ ਬਾਕੀ ਸਾਰਿਆਂ ਨੂੰ ਦੱਸੀ, ਸਾਰੇ ਹੀ ਗੁਰਮੁਖ ਸਨ, ਰਾਜੀ ਹੋ ਗਏ। ਸਰੀਰ ਨੂੰ ਤਕਲੀਫ ਸੀ, ਉਸ ਨੂੰ ਚੌਂਕੜੀ ਮਾਰ ਕੇ ਵਿਚਕਾਰ ਬਿਠਾਇਆ ਤੇ ਬਾਕੀਆਂ ਦੇ ਉਸ ਦੇ ਆਸ-ਪਾਸ ਬੈਠ ਗਏ। ਅਰਦਾਸ ਕੀਤੀ ਕਿ ਸਤਿਗੁਰ ਜੀ ਕਿਰਪਾ ਕਰੋ, ਸੁਖਮਨੀ ਸਾਹਿਬ ਦੇ ਪਾਠ ਦੀ ਸੇਵਾ ਆਪਣੇ ਸੇਵਕਾਂ ਕੋਲੋਂ ਲਵੋ। ਇੱਕ ਸਰੀਰ ਇੱਕ ਪੰਕਤੀ ਉੱਚੀ ਬੋਲਦਾ, ਬਾਕੀ ਸਰੀਰ ਦੂਸਰੀ ਪੰਕਤੀ ਬੋਲਦੇ। ਜਦੋਂ ਇਸ ਤਰ੍ਹਾਂ ਉਸ ਨੂੰ ਸੁਖਮਨੀ ਸਾਹਿਬ ਦਾ ਪਾਠ ਸਰਵਣ ਕਰਵਾਇਆ, ਅਰਦਾਸ ਕੀਤੀ ਤਾਂ ਉਹਨਾਂ ਦੱਸਿਆ, ਅੱਜ ਤੱਕ ਸਿਰਫ ਸੁਣਿਆ ਸੀ ਕਿ ਸੁਖਮਨੀ ਸਾਹਿਬ ਦੀ ਬਾਣੀ ਤਨ ਦੇ ਰੋਗ ਰਾਜੀ ਕਰਦੀ ਹੈ, ਪਰ ਉਸ ਦਿਨ ਸੁਖਮਨੀ ਸਾਹਿਬ ਦੀ ਇਹ ਸ਼ਕਤੀ ਵਰਤਦੀ ਦੇਖ ਵੀ ਲਈ। ਕਹਿੰਦੇ ਹੁਣ ਉਹੀ ਸਰੀਰ ਗੋਬਿੰਦ ਧਾਮ ਤੋਂ ਹੇਮਕੁੰਟ ਸਾਹਿਬ ਹੱਸਦਾ ਗਿਆ, ਹੱਸਦਾ ਹੀ ਵਾਪਸ ਆਇਆ। ਸਾਰਾ ਰਸਤਾ ਸਿਫਤਾਂ ਕਰਦੇ ਰਹੇ ਕਿ ਗੁਰੂ ਅਰਜਨ ਦੇਵ ਜੀ ਨੇ ਭਰਿਆ ਹੈ। ਇਸ ਬਾਣੀ ਵਿੱਚ ਕਿਹੜੀ ਤਾਕਤ, ਕਿਹੜੀ ਬਖਸ਼ਿਸ਼ ਭਰੀ ਹੈ। ਸੁਖਮਨੀ ਸਾਹਿਬ ਦਾ ਇੱਕ ਪਾਠ ਪ੍ਰੇਮ ਨਾਲ ਸੁਣਨ ਦਾ ਸਦਕਾ ਉਹਨਾਂ ਦੀ ਯਾਤਰਾ ਗੁਰੂ ਦੇ ਪਿਆਰ ਵਿੱਚ ਨਿਰਵਿਘਨਤਾ ਨਾਲ ਸੰਪੂਰਨ ਹੋ ਗਈ। ਸੁਖਮਨੀ ਸਾਹਿਬ ਦੀ ਬਾਣੀ ਪੜ੍ਹਨ ਸੁਣਨ ਨਾਲ ਕਿੰਨਿਆਂ ਕੁ ਦੇ ਤਨ ਦੇ ਰੋਗ ਰਾਜੀ ਹੋ ਗਏ, ਕਿਤਨਿਆਂ ਦੀਆਂ ਲਾਇਲਾਜ ਬਿਮਾਰੀਆਂ ਕੱਟੀਆਂ ਗਈਆਂ। ਜੇ ਇਹ ਲਿਖਣ ਲੱਗੀਏ ਤਾਂ ਕਈ ਕਿਤਾਬਾਂ ਭਰ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।